ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਆ ਸਟਾਰ ਸੋਲਰ ਤੋਂ ਗਗਨਦੀਪ ਸਿੰਘ ਔਰ ਅੱਜ ਆਪਾਂ ਪਿੰਡ ਭਾਗੀ ਵਾਂਦਰ ਪਹੁੰਚੇ ਹਾਂ ਬਾਈ ਜੀ। ਇੱਥੇ ਆਪਾਂ ਸਾਢੇ ਸੱਤ ਐਚ ਪੀ ਦੀ ਸਮਰਸੀਬਲ ਮੋਟਰ ਲਾਈ ਹੈ ਜੀ ਤੇ ਚਾਰ ਇੰਚੀ ਪਾਈਪ ਆ, ਪਾਈਪ ਦੇ ਅੱਗੇ ਸਾਕਟ ਲੱਗਿਆ ਹੋਇਆ, ਦੇਖ ਸਕਦੇ ਹੋ ਤੁਸੀਂ, ਤੇ ਫੁੱਲ ਭਰੀ ਕੱਢੀ ਆਉਂਦੀ ਹੈ ਜੀ ਪਾਈਪ। ਇਹ ਕ੍ਰਾਫਟਨ ਦੀ ਮੋਟਰ ਆਪਣੀ ਸਾਢੇ ਸੱਤ ਐਚ ਪੀ ਦੀ ਤੇ ਪੈਨਲ ਜਿਹੜੇ ਆਪਣੇ ਲੱਗੇ ਹੋਏ ਆ ਉਹ ਤਿੰਨ ਸੌ ਪੈਂਤੀ ਵਾਟ ਦੇ ਲੁੱਬੀ ਕੰਪਨੀ ਦੇ ਪੋਲੀ ਪੈਨਲ ਲੱਗੇ ਹੋਏ ਆ ਜੀ। ਤੇ ਜਿਹੜੇ ਸਟੈਂਡ ਆਪਣੇ ਇਹ ਤਿੰਨ ਸਟੈਂਡ ਲੱਗੇ ਹੋਏ ਆ, ਇੱਕ ਸਟੈਂਡ ਦੇ ਉੱਪਰ ਆਪਣੇ ਅੱਠ ਪੈਨਲ ਲੱਗੇ ਹੋਏ ਆ, ਦੇਖ ਸਕਦੇ ਹੋ ਤੁਸੀਂ। ਤੇ ਬਹੁਤ ਹੀ ਵਧੀਆ ਸਟੈਂਡ ਲੱਗੇ ਹੋਏ ਆ ਆਪਣੇ, ਇਹ ਹੈਵੀ ਸਟੈਂਡ ਆ ਬਾਈ ਜੀ, ਇਹ ਹਵਾ ਹਨੇਰੀ ਨੂੰ ਝੱਲਣ ਵਾਲੇ ਸਟੈਂਡ ਆ ਇਹ, ਜਿਹੜੇ ਆਪਾਂ ਪਿੰਡ ਸਰਦਾਰਗੜ੍ਹ ਆਪਣੇ ਪਿੰਡ ਵਿੱਚ ਆਪਣੀ ਵਰਕਸ਼ਾਪ ਦੇ ਵਿੱਚ ਇਹ ਬਣਾਉਂਦੇ ਆ ਅਸੀਂ ਸਪੈਸ਼ਲ ਹਵਾ ਵਾਸਤੇ, ਹਵਾ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਵੀ ਪੈਨਲ ਤੇ ਦਾਬ ਨਾ ਪਵੇ, ਸੰਨ ਛੱਡਿਆ ਹੋਇਆ ਬਾਈ ਜੀ ਇਹ। ਤੇ ਬਾਕੀ ਲੌਕ ਵਾਲੇ ਸਟੀਲੀ ਨਟ ਲੱਗੇ ਹੋਏ ਆ ਆਪਣਾ, ਤਾਂ ਵੀ ਪੈਨਲ ਚੋਰੀ ਨਾ ਹੋਵੇ। ਤੇ ਬਹੁਤ ਹੀ ਵਧੀਆ ਫਿਟਿੰਗ ਕੀਤੀ ਹੋਈ ਆ। ਪਾਣੀ ਤੁਹਾਨੂੰ ਦੁਬਾਰੇ ਦਿਖਾ ਦਿੰਨੇ ਆ, ਡਰਾਈਵ ਦਿਖਾ ਦਿੰਨੇ ਆ ਜੀ ਆਪਾਂ, ਤੇ ਬਾਕੀ ਬਾਈ ਨਾਲ ਗੱਲਬਾਤ ਕਰਵਾ ਦਿੰਨੇ ਆ ਜਿਹੜੇ ਬਾਈ ਦੇ ਲੱਗੀ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਨਾਮ ਹੈ ਜੀ ਆਪਣਾ?
ਠੀਕ ਹੈ ਜੀ। ਜਸਪ੍ਰੀਤ ਜੀ।
ਜਸਪ੍ਰੀਤ। ਪਿੰਡ ਕਿਹੜਾ ਜੀ?
ਭਾਗੀ ਬੰਦ।
ਤੇ ਮੋਟਰ ਦਾ ਪਾਣੀ ਕਿਵੇਂ ਬਣਿਆ ਜੀ?
ਵਧੀਆ ਜੀ।
ਤਸੱਲੀ ਹੈ ਜੀ ਤੁਹਾਨੂੰ?
ਹਾਂਜੀ, ਪੂਰੀ।
ਤੇ ਸਮਾਨ ਕਿਵੇਂ ਹੈ ਜੀ?
ਸਮਾਨ ਵੀ ਪੂਰਾ ਵਧੀਆ ਜੀ, ਓਕੇ ਹੈ ਜੀ, ਇੱਕ ਨੰਬਰ ਹੈ ਜੀ।
ਵਧੀਆ, ਤੇ ਮੋਟਰ ਦੀ ਰਸ ਕਿੱਥੋਂ ਪਈ ਜੀ?
ਯੂਟਿਊਬ ਤੋਂ ਜੀ। ਹਾਂਜੀ।
YouTube ਤੇ ਵੇਖੀ ਸੀ। ਤੇ ਤਸੱਲੀ ਹੈ ਜੀ ਹੁਣ ਤੁਹਾਨੂੰ?
ਹਾਂਜੀ ਹਾਂਜੀ।
ਠੀਕ ਹੈ ਜੀ। ਪਾਣੀ ਦੇਖ ਸਕਦੇ ਹੋ ਬਾਈ, ਤੁਹਾਨੂੰ ਡਰਾਈਵ ਵੀ ਦਿਖਾਉਂਦੇ ਆਪਾਂ। ਵਿੱਚੀ ਕੰਪਨੀ ਦੀ ਆਪਣੀ ਡਰਾਈਵ ਆ ਜਰਮਨ ਦੀ। ਫ੍ਰੀਕੁਐਂਸੀ ਤੁਸੀਂ ਦੇਖ ਸਕਦੇ ਹੋ, ਇਹ ਚਾਲੀ ਫ੍ਰੀਕੁਐਂਸੀ ਤੇ ਖੜੀ ਹੈ ਇਹ। ਤੇ ਲੋਡ ਜਿਹੜਾ ਮੋਟਰ ਦਾ ਉਹ ਗਿਆਰਾਂ ਪੁਆਇੰਟ ਤਿੰਨ ਦਾ ਲੋਡ ਹੈ ਜੀ। ਬਾਈ ਜੀ ਤੁਸੀਂ ਜਲਦ ਤੋਂ ਜਲਦ ਮੋਟਰਾਂ ਬੁੱਕ ਕਰਵਾ ਸਕਦੇ ਹੋ ਇਸ ਨੰਬਰ ਤੇ। ਤੇ ਮੋਟਰਾਂ ਦੇ ਰੇਟ ਹੁਣ ਘੱਟ ਆ, ਤੇ ਜਲਦ ਤੋਂ ਜਲਦ ਮੋਟਰਾਂ ਤੁਸੀਂ ਬੁੱਕ ਕਰਵਾਓ। ਬਾਕੀ ਆਪਣਾ YouTube ਤੇ ਚੈਨਲ ਹੈ ਜੀ Baani Star Solar System, channel ਨੂੰ ਸਬਸਕ੍ਰਾਈਬ ਕਰਿਓ, ਸੇਵਾ ਦਾ ਮੌਕਾ ਦਿਓ। ਧੰਨਵਾਦ।